ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੰਨੀਆਂ ਵੀ ਸੰਗਤਾਂ ਸਾਡੇ ਪੇਜ ਦੇ ਨਾਲ sikho gurbani ਦੇ ਨਾਲ ਜੁੜੀਆਂ ਨੇ, ਭਾਵੇਂ ਉਹ ਫੇਸਬੁੱਕ ਦਾ ਪੇਜ ਹੋਵੇ ਤੇ ਭਾਵੇਂ ਯੂਟਿਊਬ ਦਾ ਪੇਜ ਹੋਵੇ, ਜਿੰਨੀਆਂ ਵੀ ਸੰਗਤਾਂ ਜੁੜੀਆਂ, ਸਾਰੀਆਂ ਸੰਗਤਾਂ ਦਾ ਭਾਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਸੰਗਤਾਂ ਨੇ ਅੱਜ ਦਾਸ ਦੇ ਜਨਮ ਦਿਨ ਤੇ ਵਧਾਈਆਂ ਦਿੱਤੀਆਂ ਨੇ, ਸੋ ਸਾਰੀਆਂ ਸੰਗਤਾਂ ਦਾ ਭਾਈ ਫਿਰ ਦੁਬਾਰਾ ਧੰਨਵਾਦ ਕਰਦੇ ਹਾਂ। ਸੋ ਇਹ ਬੱਚੀ ਸਾਡੇ ਤੋਂ ਸੰਥਿਆ ਕਰਦੀ ਹੈ ਗੁਰਬਾਣੀ ਦੀ, ਹੋਰ ਵੀ ਬੱਚੇ ਸੰਥਿਆ ਕਰਦੇ ਨੇ, ਤੇ ਇਹ ਬੱਚੀ ਨੇ ਕਿਹਾ ਕਿ ਗਿਫਟ ਦੇਣਾ। ਸੋ ਬੱਚੀ ਦੀ ਚਲੋ ਭਾਵਨਾ ਹੈ, ਜਿਵੇਂ ਮਰਜ਼ੀ ਸਤਿਕਾਰ ਕਰਦੀ ਹੈ। ਸੋ ਬੱਚੀ ਇਹ ਬਣਾ ਕੇ ਲਈ ਹੈ ਤਸਵੀਰ, ਸੋ ਤੁਸੀਂ ਵੇਖ ਰਹੇ ਹੋ, ਤੇ ਬੱਚੀ ਦਾ ਵੀ ਧੰਨਵਾਦ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਬੱਚੀ ਨੂੰ ਲੰਮੀਆਂ ਉਮਰਾਂ ਤੇ ਗੁਰਬਾਣੀ ਦੇ ਨਾਲ ਜੋੜੀ ਰੱਖਣ। ਤੇ ਤੁਸੀਂ ਵੇਖ ਰਹੇ ਹੋ ਤਸਵੀਰ, ਇਹ ਬੱਚੀ ਨੇ ਬਣਵਾ ਕੇ ਲਿਆਂਦੀ ਹੈ। ਸੋ ਅਸੀਂ ਬੱਚੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬੋਲਣਾ ਕੁਛ? ਹੈਂ, ਬੋਲਾ
ਮਰਜ਼ੀ।
ਕੁਛ ਮਰਜ਼ੀ ਬੋਲਾ। ਹੂੰ ਹੂੰ ਨਹੀਂ ਬੋਲਣਾ, ਚੱਲ ਕੋਈ ਨਹੀਂ, ਸੰਗਦੀ ਆ। ਤੇ ਫਿਰ ਅਸੀਂ ਧੰਨਵਾਦ ਕਰਦੇ ਹਾਂ ਕਿ ਬੱਚੀ ਨੇ ਸਾਨੂੰ ਦੱਸਿਆ ਨਹੀਂ ਸੀ ਕਿ ਅਸੀਂ ਤਸਵੀਰ ਬਣਾ ਕੇ ਲਿਆਉਣੀ ਜਾਂ ਕੁਛ ਵੀ। ਤੇ ਅੱਜ ਜਨਮ ਦਿਨ ਸੀ ਦਾਸ ਦਾ, ਤੇ ਸੰਗਤਾਂ ਨੇ ਵੀ ਬਹੁਤ ਪਿਆਰ ਦਿੱਤਾ ਹੈ। ਅਸੀਂ ਪੋਸਟ ਪਾਈ ਸੀ ਫੇਸਬੁੱਕ ਤੇ ਪੇਜ 'ਤੇ ਆਪਦੇ 'ਤੇ, ਬਹੁਤ ਸੰਗਤਾਂ ਨੇ ਵਧਾਈਆਂ ਦਿੱਤੀਆਂ। ਸਾਰੀਆਂ ਸੰਗਤਾਂ ਦਾ ਅਸੀਂ ਫਿਰ ਧੰਨਵਾਦ ਕਰਦੇ ਹਾਂ। ਸੋ ਕਿਰਪਾ ਕਰਨ ਸਤਿਗੁਰੂ ਮਹਾਰਾਜ ਜੀ, ਇਸੇ ਤਰ੍ਹਾਂ ਸੰਥਿਆ ਦੀ ਸੇਵਾ ਸਤਿਗੁਰੂ ਮਹਾਰਾਜ ਜੀ ਲੈਂਦੇ ਰਹਿਣ, ਤੇ ਆਪ ਸੰਗਤਾਂ ਸੰਥਿਆ ਗੁਰਬਾਣੀ ਦੀ ਉਚਾਰਨ ਕਰਕੇ, ਸਿੱਖ ਕਰਕੇ ਆਪ ਹੀ ਗਾਂਹ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।